ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਵਧੀਆ ਠੀਕ ਠਾਕ ਆ, ਚੜ੍ਹਦੀ ਕਲਾ ਦੇ ਵਿੱਚ ਆ। ਦੱਸੋ ਫਿਰ ਮੈਂ ਕਿੱਦਾਂ ਦਾ ਲੱਗਦਾ, ਸੋਹਣਾ ਲੱਗਦਾ? ਤੇ ਅੱਜ ਦਾ ਬਲੌਗ ਆਪਾਂ ਕਰਤਾ ਸ਼ੁਰੂ। ਆਪਾਂ ਪਹੁੰਚ ਗਏ ਆਂ ਆਪਣੀ ਡਿਊਟੀ ਤੇ, ਤੇ ਟਾਈਮ ਨਾਲ ਹੀ ਆ ਗਏ ਅੱਜ ਥੋੜ੍ਹਾ, ਕਿਉਂਕਿ ਸਕਰੇਨਾਂ ਅੱਜ ਥੱਲੇ ਸੀ ਤੇ ਖੋਲ੍ਹ ਕੇ ਉੱਪਰ ਖੜ੍ਹਨੇ ਆ। ਕੱਲ੍ਹ ਦੋ ਗਾਡਰ ਕਰਕੇ ਗਏ, ਹਨੇਰਾ ਹੋ ਗਿਆ ਸੀ, 8 ਵੱਜ ਗਏ। ਤੇ ਬੱਦਲਵਾਈ ਜਿਹੀ ਵੀ ਬੜੀ ਹੋਈ ਆ, ਨਦੀ 'ਚ ਪਾਣੀ ਵੀ ਵੱਧ ਗਿਆ। ਮੀਂਹ ਪਿੱਛੇ ਕਿਤੇ ਪਿਆ ਲੱਗਦਾ, ਬਹੁਤ ਪਾਣੀ ਆ ਗਿਆ। ਇਹਦੇ ਜਿੰਨਾ ਪਾਣੀ, ਇਹ ਪੋਰੇ ਇਹਨਾਂ ਤੋਂ ਹਫ਼ਤਾ ਨਹੀਂ ਪੈਣੇ। ਪਹਿਲਾਂ ਇੱਥੇ ਰਾਹ ਬਣਾਇਆ ਸੀ ਇਹਨਾਂ ਨੇ ਪੋਰੇ ਪਾ ਕੇ, ਤੇ ਉਹ ਰਾਹ ਹੋ ਗਿਆ ਬੰਦ। ਬੱਲੇ ਬੱਲੇ ਬੱਲੇ, ਬਹੁਤ ਪਾਣੀ ਆ ਗਿਆ। ਕੀ ਕਹਿਣਾ ਤੁਹਾਡਾ, ਕਿੰਨੇ ਦਿਨਾਂ ਬਾਅਦ ਰਾਹ ਬਣੂ?
ਕੋਈ ਪਤਾ ਨਹੀਂ।
ਕੋਈ ਪਤਾ ਨਹੀਂ, ਕੋਈ ਭਰੋਸਾ ਨਹੀਂ ਹੈ। ਬਾਊ, ਤੇਰੇ ਕੀ ਕਹਿਣਾ?
ਕਹਿਣਾ ਕੀ ਆ, ਪਾਣੀ ਵਧਿਆ ਆ।
ਅੱਛਾ, ਪਾਣੀ ਵਧ ਗਿਆ ਨਾ।
ਪਾਣੀ ਵਧ ਗਿਆ।
ਹੁਣ ਨਹੀਂ ਰੋਕ ਆਉਂਦਾ।
ਨਹੀਂ ਆਊਗਾ।
ਆਊਗਾ।
ਕੋਈ ਜੁਗਾੜ।
ਟਾਈਮ ਲੱਗੂਗਾ। ਠੀਕ ਹੈ ਜੀ, ਮਿਲਦੇ ਤੁਹਾਨੂੰ ਅੱਗੇ। ਮਿੱਤਰੋ, ਸਾਈਡੋਂ ਬੰਦੇ ਸਾਡੇ ਇੱਧਰ ਦੀ ਆਉਂਦੇ ਆ, ਹੋ ਗਿਆ ਇੱਥੋਂ ਦੀ, ਇੱਥੋਂ ਦੀ ਪਾਰ ਕਰਕੇ ਆਉਣਾ ਪਾਣੀ ਵਿੱਚ ਦੀ। ਗਾੜੀ ਡੂੰਘਾ ਨਹੀਂ ਹੋਣਾ ਇੰਨਾ, ਇੱਥੇ ਇੱਥੇ ਡੂੰਘਾ ਹੋਣਾ ਵਾ।
ਡੂੰਘਾ ਵੀ ਇੱਥੇ ਕਿੱਥੇ ਆ?
ਇੱਥੇ ਹੋਣਾ ਜ਼ਿਆਦਾ, ਪਾਣੀ ਪੈਂਦਾ ਨਾ। ਉਹ ਆਉਂਦੇ। ਲੰਘਣਗੇ ਪਾਣੀ ਵਿੱਚ ਦੀ। ਉਹਨਾਂ ਨੇ ਕਿਹਾ ਉੱਥੋਂ ਭਾਵੇਂ ਨਾ ਹੀ ਨਹਾ ਕੇ ਆਇਆ ਕਰੋ, ਇੱਥੇ ਚੁੱਭੀ ਮਾਰ ਲਿਆ ਕਰੋ। ਚੁੱਭੀ ਮਾਰ ਲਈ, ਫੇਰ ਗਾਂਹ ਨਿਕਲ ਗਿਆ ਗੁਰਾਬੀ ਵਾਂਗੂ। ਉਹ ਮਾਰਦੀ ਨਾ ਚੁੱਭੀ, ਕਿੱਡੀ ਦੂਰ ਜਾ ਕੇ ਨਿਕਲ। ਏਦਾਂ। ਲੋ ਵੀ ਬੰਦੇ ਹੋ ਗਏ ਜ਼ਿਆਦੇ ਹੁਣ।
ਡਿਊਟੀ ਆ ਰਹੇ ਤੂੰ।
ਡਿਊਟੀ ਆਉਂਦਾ ਏ, ਪਾਣੀ ਵਿੱਚ ਦੀ ਉਹ ਉਧਰੋਂ ਆਉਂਦੇ ਆ, ਉਹ ਵੇਖੋ ਜਾ ਉਹ ਆਉਂਦਾ ਏ, ਉੱਤਰਦੇ ਆਉਂਦੇ ਹੌਲੀ ਹੌਲੀ। ਇਹ ਕੁੱਤਾ ਵੀ ਮਗਰੇ ਮਗਰ ਆਉਂਦਾ। ਜੇ ਕੋਈ ਡੁੱਬਦਾ ਫਿਰ ਕੁੱਤਾ ਬਚਾਉਂਦਾ ਉਹਨਾਂ ਨੂੰ।
ਇਹਨੂੰ ਤਨਖਾਹ ਦਿੰਦੇ 10,000 ਰੁਪਈਆ ਮਹੀਨੇ ਕੁੱਤੇ ਨੂੰ।
ਕੁੱਤੇ ਨੂੰ। ਤੇ ਬੰਦੇ ਤੁਰੇ ਆਉਂਦੇ। ਇਹਨਾਂ ਨੂੰ ਨਹਾਉਣ ਦੀ ਲੋੜ ਨਹੀਂ, ਚੁੱਭੀ ਮਾਰ ਲਓ ਇੱਥੇ ਹੀ।
ਸਾਬਣ ਦਾ ਨਾਂ ਰੱਖੋ, ਤੇਲ ਵੀ ਰੱਖੋ।
ਸਾਬਣ ਦੀ ਲੋੜ ਹੀ ਨਹੀਂ, ਰੇਤਾ ਮਾਰੀ, ਜ਼ਿਆਦਾ ਲਿਸ਼ਕਣੇ ਰੇਤਾ ਨਾਲ। ਜਿੰਨੀ ਵਿੱਚ ਰੇਤਾ। ਇੱਧਰ ਦੀ ਇੱਧਰ ਦੀ ਹੁੰਦੇ ਹੋਏ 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 ਨਾ ਇੱਧਰ ਡਿਊਟੀ ਤੇ ਆਉਣਾ।
ਹਾਈਡਰੇ ਵਾਲਾ ਆ ਜਾਏ ਸਾਡਾ, ਬਾਕੀ ਭਲਾ ਇਹ ਰੁੜ੍ਹ ਜਾਣੇ।
ਚਲੋ ਬੰਦੇ ਚਾਰ ਦੇ ਉਹ ਆ ਜਾਏ ਸਹੀ ਸਲਾਮਤ।
ਇਹ ਬੰਦੇ ਖਲੋਤੇ ਵੇਖਣ ਦੇ। ਬਾਊ, ਜੇ ਤੈਨੂੰ ਘੱਲਾਂ ਤੇਰੇ ਵੀ ਲੱਤਾਂ ਤੋਂ ਤਾਂ ਪਾਣੀ ਆ ਜਾਣਾ। ਤੈਨੂੰ ਸ਼ਰਟ ਵੀ ਲਾਹੁਣੀ ਪੈਣੀ।
ਬਾਬੂ, ਹੈਡਰੇ ਨੂੰ ਸਾਲੇ ਪੈਂਟ ਵੀ ਨਾ ਪਾਉਣ ਦੇ ਤੂੰ, ਭਾ ਜਲਦੀ ਹੈਡਰਾ ਚਾਲੂ ਕਰ, ਪੈਂਟ ਬਾਅਦ ਚ ਪਾਵੀਂ।
ਸਾਡੇ ਵਾਲੇ ਕਹਿੰਦੇ ਕੱਛਾ ਵੀ, ਸਾਡੇ ਤੋਂ ਕੱਛਾ ਵੀ ਲਾਹੁਣਾ ਪੈਣਾ ਭੈਣ ਚੋ, ਫੇਰ ਜਾ ਕੇ ਆਉਣਾ ਪੈਣਾ।
ਚੱਲ ਆ ਜਾਓ, ਆਪਾਂ ਵੀ ਚੱਲੀਏ। ਉਹ ਮੋਟਰਸਾਈਕਲ ਵਾਲੇ ਕੋਈ ਆ ਕੇ ਡਾਇਰੈਕਸ਼ਨ ਦੇਣ ਦੇ ਆਣਗੇ। ਇੱਧਰੋਂ ਅੱਜ ਦੀ ਤਾਜ਼ਾ ਖਬਰ ਕਿ ਸੁੱਖ ਸੁਖਾਨਾ ਅੱਜ ਟਾਈਮ ਹੋ ਗਿਆ ਮੇਰੇ ਹਿਸਾਬ ਨਾਲ 11:30 ਜਾਂ 12 ਦਾ, ਤੇ ਦੋਵੇਂ ਗਾਡਰ ਲੋਡ ਹੋ ਕੇ ਕਰੇਨਾਂ ਆ ਗਈਆਂ ਥੱਲੇ। ਤੇ ਅੱਜ ਟਾਈਮ ਨਾਲ ਸ਼ਾਇਦ ਵਿਹਲੇ ਹੋ ਜਾਵਾਂਗੇ। ਉਹਦੇ ਬਾਏ ਬਾਏ ਕਰਨ ਦਾ। ਤੇ ਇਹਨਾਂ ਨੂੰ ਨਜ਼ਾਰੇ ਆ ਬਸ, ਇੱਧਰੋਂ ਸੰਗਲ ਖੋਲ੍ਹ ਲਏ, ਉੱਧਰ ਖੋਲ੍ਹ ਲਏ, ਬਸ ਮਜ਼ਾ। ਤੇ ਪਾਣੀ ਵੀ ਵੱਧਦਾ ਏ। ਉਹ ਗਈ ਤੇ ਹੈਗੀ ਪੋਕਲੈਨ ਰਸਤਾ ਬਣਾਉਣ, ਜੇ ਬਣ ਜੂ, ਪਰ ਪਾਣੀ ਬਹੁਤ ਜ਼ਿਆਦਾ ਆ ਗਿਆ। ਮੀਂਹ ਮੂੰਹ ਪੈ ਗਿਆ ਜਾਂ ਕਿਤੇ ਪਿੱਛੋਂ ਉਹਨਾਂ ਡੈਮ ਚੋਂ ਪਾਣੀ ਛੱਡਤਾ ਆ ਕਿ ਪਾਣੀ ਹੁਣ ਜ਼ਿਆਦਾ ਹੋ ਗਿਆ ਨਦੀ ਵਿੱਚ। ਪਹਿਲਾਂ ਥੋੜ੍ਹਾ ਹੀ ਵਗਦਾ ਸੀ, ਉਹ ਪਰੇ ਪਰੇ ਵਗਦਾ ਸੀ, ਆਉਣਾ ਆਉਣਾ ਹੀ। ਆਹ ਜਿਹੜਾ ਪਾਣੀ ਨਹੀਂ ਹੈਗਾ, ਇਹ ਹੁਣ ਪਾਣੀ ਆ ਗਿਆ। ਤੇ ਇੱਧਰ ਸਬਜ਼ੀਆਂ ਐ ਬੰਨੇ ਉਹਨਾਂ ਕੰਡੇ ਲਾਤੇ ਹੈਗੇ, ਬੰਦੇ ਜਾਣ ਨਾ। ਤੇ ਆਹ ਰੂਟਾਵੇਟਰ ਜਿਹਾ ਬਹੁਤ ਸੋਹਣਾ। ਤੇ ਇਹਨਾਂ ਹੀ ਕਿਨਾਰੇ ਕਿਨਾਰੇ ਸਬਜ਼ੀ ਬੀਜਦੇ ਰਹਿੰਦੇ ਆ। ਉਹ ਉੱਤੇ ਸਬਜ਼ੀ ਬੀਜਦਾ ਇੱਕ, ਤੇ ਇਹਦੇ ਵਿੱਚੋਂ ਹੀ ਪਾਣੀ ਪੈਪ ਦੇ ਰਾਹੀਂ ਲੈਂਦੇ ਰਹਿੰਦੇ। हाँ, बता, क्या बोलना चाहता?
चलो, चलो, खेत होते हैं।
बोल। खेत? चल आ जा। ਪਰ ਕੰਡੇ ਲਗਾਏ ਯਾਰ, ਗੁੱਸੇ ਹੋਏਂਗੇ ਉਹ। ਕਰੇਨਾਂ ਆ ਗਈਆਂ, ਹੁਣ ਗਾਡਰ ਆਪਾਂ ਕਰਾਂਗੇ ਪਹਿਲਾ, ਫਿਰ ਮਿਲਦੇ ਆ ਕਿਤੇ। ਲਓ ਵੀ ਮਿੱਤਰੋ, ਅੱਜ ਦੀ ਤਾਜ਼ਾ ਖਬਰ, ਆਪਣਾ ਪਹਿਲਾ ਗਾਡਰ ਹੋ ਗਿਆ ਏ ਤੇ ਮੁੰਡਾ ਚੜ੍ਹਿਆ ਉੱਤੇ ਸਲਿੰਗ ਖੋਲ੍ਹਣ। ਤੇ ਉਹ ਕਾਲਾ ਹੀ ਬੜਾ, ਦੀਂਹਦਾ ਹੀ ਨਹੀਂ ਤੇ। ਉਹ ਐ ਆ। ਕਾਲਾ ਹੀ ਬੜਾ, ਦੀਂਹਦਾ ਹੀ ਨਹੀਂ। ਤੇ ਪਹਿਲਾ ਗਾਡਰ ਹੋ ਗਿਆ ਤੇ ਬਾਕੀ ਹੁਣ ਆਪਾਂ ਕਰਦੇ ਆਂ ਗਾਡਰ ਦੂਜਾ, ਫਿਰ ਦੇਖਦੇ ਆਂ ਅਗਾੜੀ ਕੀ ਬਣਦਾ। ਮਿੱਤਰੋ, ਸਲੈਬ ਦੀ ਤਿਆਰੀ ਨਾਲ ਨਾਲ ਹੋਣ ਡਈ ਵੀ। ਤੇ ਬੰਦੇ ਆਪਣੇ, ਬਾਏ ਕਰੋ ਬਾਏ। ਇਹ ਬੰਦੇ ਆਪਣੇ ਸਲੈਬ ਵਾਲੇ ਸਲੈਬ ਕਰਨ ਲੱਗ ਪਏ। ਇਹ ਇੱਧਰ ਸਲੈਬ ਕਰਨਗੇ, ਜਿੰਨਾ ਚਿਰ ਨੂੰ ਚਾਰ ਗਾਡਰ ਰੱਖੇ ਗਏ, ਓਨਾ ਚਿਰ ਨੂੰ ਉੱਧਰ ਆਪਾਂ ਦੋ ਗਾਡਰ ਲਾ ਦਾਂਗੇ। ਤੇ ਆਪਣੀ ਜਨਤਾ ਸਾਰੀ ਇਹ ਬੈਠੀ ਆ। हैं? क्या, क्या? बोल, बोल। बोल, बोल। हैं?
सबसे बेकार तो मैं ही हूँ।
सबसे बेकार?
हाँ, सही बात है। अच्छा। पगार 360 है।
हाँ।
और यहाँ जिंदगी झांट है।
ਲੈ ਗਾਡਰ ਨੂੰ 1 ਘੰਟਾ ਹੋ ਗਿਆ ਬਹਾਉਂਦੇ ਨੂੰ, ਹਲੇ ਤੱਕ ਨਹੀਂ ਬੈਠਾ। ਪਤਾ ਨਹੀਂ ਕੀ ਕਰੀ ਜਾਂਦੇ। ਰਾਜਾ ਸਾਹਿਬ। ਇੱਥੇ ਲਾਉਣੀ ਰਿਕਾਰਡਿੰਗ। अभी तू काला, अभी तू काला, दे दे, अभी तू काला नहीं रहा, लाइट ब्राउन हो गया। बना दी वीडियो? हाँ, ਆਪਾਂ ਸਾਊਂਡ ਲਾ ਦੇਣਾ, अभी तू काला नहीं रहा, अभी तो लाइट ब्राउन हो गया।
अरे कम से कम फोन के लिए कुछ बोल के जा, एप्पल का है।
एप्पल का।
ਐਪਲ।
ਕਿਲੋ
ਮਿੱਤਰੋ, ਇਹ ਬੰਦਾ ਕਹਿੰਦਾ ਕਿ ਮੈਂ, ਚੁੱਪ ਕਰੋ, ਚੁੱਪ ਕਰੋ, ਚੁੱਪ ਕਰ, ਚੱਲ ਬੋਲ। ਸਿੱਧੂ
आदमी नहीं जानते हैं तो।
नहीं, नहीं, सिद्धू मूसे वाले को मिला है? हैं? सिद्धू मूसे वाले को मिला तू?
हाँ, रोड से आ रहा था, जा रहा था।
अच्छा, आ रहा था, जा रहा था, बस इसे देखा?
ऐसे देखा।
अभी तो बदला लेगा उसकी मौत का?
हैं?
अभी तो उसकी जानता।
मैं नहीं जानता हूँ तो कैसे
एक बार बोलना, बोल दे एक बार।
मैं लूंगा बदला मैं।
हाँ, क्या लूं?
जानता हूँ तो कैसे लेंगे?
अरे वो बहुत बहुत बड़ा स्टार था।
आदमी को नहीं चिन्हता हूँ।
कह दे बिश्नोई को मेरा चैलेंज है, मैं सिद्धू मूसेवाले की मौत का बदला लूं।
ਭਲਾ ਇੱਥੇ ਕੋਈ ਆ, ਇੱਥੇ ਕੋਈ ਆ।
ਲੱਗੀਆਂ ਰੌਣਕਾਂ। गुस्सा नहीं करना, ठीक है? हंसते रहने का, पक्का? ਹੱਸ ਕੇ ਦਿਖਾ, ਹੱਸ ਕੇ ਦਿਖਾ, ਹੱਸ ਕੇ ਦਿਖਾ। ਓ ਵੀ ਮਿੱਤਰੋ, ਅੱਜ ਦੇ ਦੋ ਗਾਡਰ ਹੋ ਗਏ ਆ ਟਾਈਮ ਨਾਲ ਹੀ, ਅਜੇ ਦਿਨ ਹੀ ਆ। ਤੇ ਕਰੇਨਾਂ ਆਪਾਂ ਲੈ ਚੱਲੇ ਉੱਤੇ, ਉੱਤੇ ਜਾ ਕੇ ਦੇਖਦੇ ਆ ਕੀ ਮਾਹੌਲ ਚਾਲ ਬਣਦਾ ਤੇ ਗਾਡਰ ਲੋਡ ਹੁੰਦੇ ਆ ਜਾਂ ਕੀ ਹੁੰਦਾ। ਫੇਰ ਤੁਸੀਂ ਉੱਥੋਂ ਦੀ ਤੁਹਾਨੂੰ ਦਿਸ਼ਾ ਦਿਖਾਉਣੇ ਆ। ਹੁਣ ਲੈ ਕੇ ਜਾਵਾਂਗੇ ਆਪਾਂ ਕਰੇਨਾਂ। ਤੇ ਬੰਦਾ ਆਪਣਾ ਇਹ ਹੌਲੀ ਹੌਲੀ ਭੁੱਲ ਵੀ ਜਾਂਦਾ ਤੇ ਇਹਦੇ ਡੰਡੇ ਬੜੇ ਵੱਜਦੇ ਆ ਤੇ ਚਲਾਉਂਦਾ ਹੌਲੀ ਹੌਲੀ, ਚੱਲ ਸਿੱਖ ਜੂਗਾ। ਮਿੱਤਰੋ, ਰਸਤੇ ਚ ਆਉਂਦੇ ਆਉਂਦੇ ਦੇਖਿਆ, ਬੜਾ ਬੁਰਾ ਹਾਲ ਹੋਇਆ, ਹਿਰਨ ਦਾ ਬੱਚਾ ਵਿਚਾਰਾ ਗੱਡੀ ਥੱਲੇ ਦੇ ਗਿਆ ਕੋਈ। चलो पकड़ो इसको, साइड कर देते हैं।
पकड़ो, पकड़ो सब। पकड़ा खान।
ਪਕੜੋ, ਪਕੜੋ। ਮੂੰਹ ਸਿੱਧਾ ਕਰ ਦੇ।
और साइड में कर दें।
नहीं, नहीं, बस रहे।
बस, बस, ठीक है। इस साइड में फटा है, इस साइड में।
इस साइड लगी है। हिरन है या वो क्या बोलते थे?
हिरन है, हिरन। हिरन है, हिरन। हिरन ही है। हिरन।
ਜੰਗਲ ਆ ਨਾ, ਖੂਨ ਹੀ ਖੂਨ ਹੋ ਗਿਆ ਤੇ।
पैर ही पूरा वैसा हो गया।
ਮੈਂ ਉਹੀ ਤਾਂ ਕਹਿੰਦਾ, ਪਤਾ ਨਹੀਂ ਕਿਆ ਹਿਰਨ ਹੋਣਾ, ਪੱਕਾ ਹਿਰਨ ਹੈ।
अब पूरा शांत चलिए। बहुत तेज मारा,
ਹੂੰ।
ਚਲੋ ਆ ਜਾਓ ਹੁਣ।
शांत हो गया।
ਚਲ ਆ ਜਾਓ, ਕੋਈ ਗੱਲ ਬਾਤ ਨਹੀਂ। ਇਹ ਬਹੁਤ ਔਖਾ ਮਿੱਤਰੋ, ਧਿਆਨ ਨਾਲ ਚੱਲਿਆ ਕਰੋ, ਸਹਿਜੇ ਚੱਲਿਆ ਕਰੋ। ਜੰਗਲ ਹੈਂ।
ਹਾਂਜੀ ਹਾਂਜੀ, ਉਹ ਮੇਰੇ ਖਿਆਲ ਵੱਡੀ ਗੱਡੀ ਨਹੀਂ ਹੁੰਦੀ ਉਹ ਟਰੱਕ।
ਹਾਂ, ਇੱਧਰ ਹੀ ਗਈ। ਜੰਗਲ ਦੇ ਵਿੱਚ ਆ, ਜੰਗਲ 'ਚ ਮਿੱਤਰੋ ਹੌਲੀ ਚੱਲਿਆ ਕਰੋ, ਇਹ ਨਹੀਂ ਪਤਾ ਹੁੰਦਾ। ਉਹ ਹੁਣ ਟਰੱਕ ਵਾਲਾ ਆਉਂਦਾ ਤੇ ਕਿੰਨੀ ਤੇਜ਼ ਆਉਂਦਾ। ਸਾਫ ਆ ਗਈ ਤੇ ਆ ਦੇ।
ਉਹ ਜਾਂ ਮਾਰ ਦਿੰਦੇ ਤੇ
ਇਹਨੇ ਗੱਡੀ ਵੀ ਲੰਘਾਈ ਵੀ ਉੱਥੋਂ ਦੀ।
ठीक है। ठीक है भैया।
ਹੈਂ, ਪੀ ਗਿਆ। ਇਹ ਗੱਡੀਆਂ ਇਹੀ ਮਾਰਦੀਆਂ।
हाँ, वो मोड़ पे थोड़ा स्लो नहीं कर सकते हैं कि मोड़ है तो स्लो करना पड़ेगा।
ਵਾਹਿਗੁਰੂ ਮਹਾਰਾਜ ਸਭ ਦਾ ਭਲਾ ਕਰੇ।